ਉਹਨਾਂ ਨੇ ਆਪਣੇ ਪਰਮੇਸ਼ਵਰ ਦੀ ਉਹ ਸੇਵਾ ਕੀਤੀ ਹੈ ਜਿਵੇਂ ਆਪਾਂ ਕੀ ਰੱਬ ਨੂੰ ਪੂਜਦੇ ਹਾਂ। ਆਪਣੇ ਪਤੀ ਦੀ ਇੰਨੀ ਪੂਜਾ ਕੀਤੀ ਉਹਨਾਂ ਨੇ, ਇੰਨੀ ਸੇਵਾ ਕੀਤੀ, ਲੰਬਾ ਸਮਾਂ ਬਿਮਾਰ ਹੋਣ ਤੋਂ ਬਾਵਜੂਦ ਵੀ। ਨਹੀਂ, ਬਹੁਤ ਬਹੁਤ ਘੱਟ ਸਮੇਂ 'ਚ ਹੀ ਲੋਕ ਅੱਕ ਜਾਂਦੇ ਨੇ। ਬੱਚੇ ਹਰੀਸ਼ ਜੀ, ਸੰਜੇ ਜੀ, ਹੈਪੀ ਜੀ, ਇੱਕ ਮਿਸਾਲ ਪੈਦਾ ਕੀਤੀ ਉਹਨਾਂ ਨੇ। ਰਾਤ ਦਿਨ ਪਿਤਾ ਦੀ ਸੇਵਾ ਕਰਕੇ ਉਹਨਾਂ ਨੇ ਮਾਤਾ ਦੀ ਸੇਵਾ ਕੀਤੀ, ਪਿਤਾ ਦੀ ਸੇਵਾ ਕੀਤੀ, ਇੱਕ ਮਿਸਾਲ ਹੈ। ਬਾਊ ਜੀ ਨੂੰ ਬਹੁਤ ਦਿੱਕਤ ਆ ਗਈ, ਲੇਕਿਨ ਸਾਡਾ ਭਰਾ ਸੰਜੇ ਮੈਡੀਕਲ ਲਾਈਨ 'ਚ ਹੈ ਕਿ ਉਸ ਟਾਈਮ ਵੀ ਪਿਤਾ ਜੀ ਦਾ ਬਹੁਤ ਇਲਾਜ ਕੀਤਾ। ਮੈਂ ਸਮਝਦਾ ਉਹ ਅੱਜ ਲਗਭਗ 74-75 ਸਾਲ ਦੀ ਅਗਰ ਉਮਰ ਕੱਟ ਕੇ ਗਏ ਨੇ, ਇਹਨਾਂ ਦੀ ਸੇਵਾ ਦੀ ਬਦੌਲਤ ਕੱਟ ਗਏ। ਮੈਂ ਇਸ ਪਰਿਵਾਰ ਨੂੰ ਬਹੁਤ ਨਜ਼ਦੀਕ ਤੋਂ ਜਾਣਦਾ। ਜਿਹੋ ਜਿਹੇ ਸੰਸਕਾਰ ਉਹਨਾਂ ਦੇ ਆਪਣੇ ਸੀ, ਉਹੋ ਜਿਹੇ ਉਹ ਬੱਚਿਆਂ 'ਚ ਪਾ ਕੇ ਗਏ ਨੇ। ਇਹ ਬੱਚਿਆਂ ਨੂੰ ਮੈਂ ਕਦੀ ਨਹੀਂ ਦੇਖਿਆ ਕਦੀ ਕਿਸੇ ਉੱਚੀ ਆਵਾਜ਼ 'ਚ ਬੋਲਦੇ ਹੋਏ, ਕੋਈ ਲੜਾਈ, ਕੋਈ ਝਗੜਾ ਨਾ ਉਹਨਾਂ ਨੇ ਸਾਰੀ ਉਮਰ ਕੀਤਾ, ਨਾ ਇਹ ਪਰਿਵਾਰ ਨੇ ਕੀਤਾ। ਸਾਡੇ ਵੀਰ ਸੁਭਾਸ਼ ਜੀ ਬੈਠੇ ਨੇ, ਭਤੀਜੇ ਨੇ ਉਹਨਾਂ ਦੇ, ਭਤੀਜੇ ਬੱਚਿਆਂ ਵਰਗੇ ਹੁੰਦੇ ਨੇ। ਪਬਲਿਕ ਕਾਲਜ ਸਮਾਣਾ ਦੇ ਵਿੱਚ ਸੁਪਰਡੈਂਟ ਦੀ ਸੇਵਾ ਨਿਭਾ ਰਹੇ ਨੇ। ਨਿੱਜੀ ਤੌਰ ਤੇ ਵੀ, ਸਮਾਜਿਕ ਤੌਰ ਤੇ ਵਾਸਤੇ, ਕੋਈ ਹੋਰ ਕੰਮ ਵਾਸਤੇ, ਤਾਂ ਇਹਨਾਂ ਨੇ ਆਪਣੀ ਪੂਰੀ ਜ਼ਿੰਮੇਵਾਰੀ ਦੇ ਨਾਲ ਜਿੰਨੀ ਕੁ ਇਹਨਾਂ ਕੋਲ ਪਾਵਰ ਸੀ, ਚਾਹੇ ਨਵੀਨ ਹੈ, ਚਾਹੇ ਹਨੀ ਹੈ, ਇਸ ਪਰਿਵਾਰ ਦੇ ਇੱਕ ਮਿਸਾਲ ਹੀ ਹੈ। ਪਰ ਜੋ ਆਇਆ ਹੈ ਸੋ ਚਲਸੀ, ਸਭ ਕੋ ਆਈ ਵਾਰੀ ਹੈ। ਮੈਂ ਦੇਖਿਆ ਸੀ ਸ਼ਮਸ਼ਾਨ 'ਚ ਉਸ ਦਿਨ ਜਿੱਦਣ ਸੰਸਕਾਰ ਹੋਇਆ, ਸਾਰਾ ਵਕੀਲ ਭਾਈਚਾਰਾ ਆਇਆ ਹੋਇਆ ਸੀ, ਕਿਉਂਕਿ ਹਰੀਸ਼ ਜੀ ਦੀ ਆਪਣੀ ਪਿਆਰ ਹੀ ਲੋਕਾਂ ਨਾਲ ਇੰਨਾ ਹੈ। ਮੈਡੀਕਲ ਲਾਈਨ 'ਚੋਂ ਸੰਜੇ ਜੀ, ਜੋ ਕਿ ਆਪਣਾ ਇੱਕ ਨਾਮ ਕਮਾ ਚੁੱਕੇ ਨੇ। ਮੇਰੀ ਬੁਲਾਰਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਸਮੇਂ ਦਾ ਧਿਆਨ ਰੱਖਣਗੇ। ਸੰਜੇ ਮੰਤਰੀ ਜੀ।
ਮੰਚ ਤੇ ਵਿਰਾਜਮਾਨ ਪੂਜਯ ਪੰਡਤ ਜੀ ਮਹਾਰਾਜ ਨਾਲ ਸਚਦੇਵਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹਾਂ ਅਤੇ ਸ਼੍ਰੀ ਚੰਦੂ ਰਾਮ ਜੀ ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਵਾਸਤੇ ਇਕੱਠੇ ਹੋਏ ਹਾਂ, ਜਿਹੜਾ ਕਿ ਕੈਂਸਰ ਦੇ ਰੂਪ ਵਿੱਚ ਸੀਗਾ, ਪਰ ਬੱਚਿਆਂ ਦੀ ਮਿਹਨਤ ਸਦਕਾ, ਇਹਨਾਂ ਦੀ ਦੁਆਵਾਂ ਸਦਕਾ ਉਹ ਉਸ ਨੂੰ ਪਾਰ ਕਰ ਗਏ ਸੀ, ਬਿਲਕੁਲ ਠੀਕ ਹੋ ਗਏ ਸੀ।
ਲੇਕਿਨ ਉਸ ਤੋਂ ਬਾਅਦ ਕੰਮਕਾਰ 'ਚ ਬਿਜ਼ੀ ਸੀ ਤਾਂ ਉਹਨਾਂ ਨੂੰ ਹਾਰਟ ਦੀ ਬਿਮਾਰੀ ਨੇ ਘੇਰ ਲਿਆ। ਤਾਂ ਉਸ ਤੋਂ ਬਾਅਦ 5-4 ਸਾਲ ਤੋਂ ਇਹ ਘਰੇ ਹੀ, ਆਕਸੀਜਨ ਵੀ ਜਿਹੜੀ ਹੈ ਹਫਤੇ 'ਚ ਦੋ ਤਿੰਨ ਵਾਰ ਇਹਨਾਂ ਨੂੰ, ਬੱਚਿਆਂ ਦੀ ਮਿਹਨਤ ਜਿਹੜੀ ਸੀਗੀ, ਆਕਸੀਜਨ ਵੀ ਘਰੇ ਹੀ ਲਗਾਉਂਦੇ ਸੀਗੇ। ਬੱਚਿਆਂ ਦੀ ਗੱਲ ਕਰੀਏ, ਸ਼੍ਰੀ ਹਰੀਸ਼ ਜੀ ਜਿਹੜੇ ਵੱਡੇ ਸੁਪੁੱਤਰ ਨੇ ਇਹਨਾਂ ਦੇ, ਉਹ ਸਹਾਰਾ ਕਲੱਬ ਦੇ ਬੜੇ ਹੀ ਅਣਥੱਕ ਤੇ ਮਿਹਨਤੀ ਮੈਂਬਰ ਨੇ। ਜਦੋਂ ਵੀ ਜਿੱਥੇ ਇਹਨਾਂ ਦੀ ਡਿਊਟੀ ਲਾਉਂਦੇ ਸੀਗੇ, ਉਹ ਵੀ ਉੱਥੇ ਆ ਕੇ ਖੜ ਜਾਂਦੇ ਸੀਗੇ। ਨਿਸ਼ਕਾਮ ਸੇਵਾ ਜਿਹੜੀ ਇਹਨਾਂ ਦੀ ਹਰ ਟਾਈਮ ਸਮਾਜ ਨੂੰ ਸਮਰਪਿਤ ਸੀ। ਬੜੇ ਹੀ ਸਹਿਜ ਸੁਭਾਅ ਦੇ ਮਾਲਕ ਨੇ ਸਾਰੇ ਹੀ ਪਰਿਵਾਰ ਦੇ। ਹਰੀਸ਼ ਜੀ, ਚਾਹੇ ਸੰਜੇ ਜੀ, ਚਾਹੇ ਹੈਪੀ ਜੀ ਨੇ, ਜਦੋਂ ਵੀ ਕਿਤੇ ਇਹਨਾਂ ਕੋਲ ਦੁਕਾਨ ਤੇ ਕਿੱਥੇ ਵੀ ਜਾਣਾ, ਅੱਜ ਤੱਕ ਕਦੀ ਓਏ ਦੀ ਆਵਾਜ਼ ਨਹੀਂ ਸੁਣੀ। ਬੜੇ ਹੀ ਪਿਆਰ ਨਾਲ, ਸਤਿਕਾਰ ਨਾਲ ਬੋਲਦੇ ਨੇ। ਚਾਹੇ ਉਹ ਸੁਭਾਸ਼ ਜੀ, ਉਹਨਾਂ ਦੇ ਭਤੀਜੇ ਨੇ, ਸਭ ਹੀ। ਸੁਧਾ ਜੀ ਵੀ ਮੈਰਿਡ ਨੇ, ਪਟਿਆਲੇ ਵੈਲ ਸੈਟਲਡ ਨੇ ਉਹ ਵੀ। ਸਾਰਾ ਹੀ ਪਰਿਵਾਰ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਹਰਿੰਦਰ ਜੀ ਨੇ ਬਹੁਤ ਕੁਝ ਦੱਸਤਾ ਹੈ। ਮੈਂ ਆਪਣੇ ਵੱਲੋਂ, ਆਪ ਸਭ ਵੱਲੋਂ, ਆਪਣੇ ਪਰਿਵਾਰ ਵੱਲੋਂ, ਖਾਸ ਕਰਕੇ ਸਹਾਰਾ ਕਲੱਬ ਵੱਲੋਂ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਬੇਨਤੀਆਂ ਕਰਦਾ, ਹੇ ਪਰਮਪਿਤਾ ਪਰਮਾਤਮਾ, ਇਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਓਮ ਸ਼ਾਂਤੀ ਸ਼ਾਂਤੀ।
ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀ ਹਰਭਗਵਾਨ ਜੀ ਥਰੇਜਾ ਕਿਰਪਾ ਕਰਕੇ ਮੰਚ ਤੇ ਆਉਣਗੇ, ਆਪਣੇ ਵੱਲੋਂ ਸ਼ਰਧਾ ਸੁਮਨ ਫੁੱਲ ਭੇਟ ਕਰਨਗੇ। ਸ਼੍ਰੀ ਹਰਭਗਵਾਨ ਜੀ ਥਰੇਜਾ।
ਸ਼੍ਰੀ ਗਰੁੜ ਪੁਰਾਣ ਜੀ ਦੀ ਪਵਿੱਤਰ ਹਾਜ਼ਰੀ ਵਿੱਚ ਮੰਚ ਤੇ ਬਿਰਾਜਮਾਨ ਪੂਜਯ ਪੰਡਤ ਜੀ ਔਰ ਕਥਾਵਾਚਕ ਸ਼੍ਰੀ ਨਵੀਨ ਸ਼ਰਮਾ ਜੀ, ਸਾਧ ਸੰਗਤ ਦੇ ਵਾਸਤੇ ਔਰ ਸਾਡੇ ਸਮਾਜ ਦੇ ਵਾਸਤੇ ਇੱਕ ਮਿਸਾਲ ਕਾਇਮ ਕਰਕੇ ਗਏ ਹਨ। ਅੱਜ ਆਪਾਂ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ, ਇਸ ਸੰਸਾਰ ਦੇ ਵਿੱਚ ਕੇਵਲ ਦੋ ਹੀ ਚੀਜ਼ਾਂ ਸੱਚ ਹਨ, ਇੱਕ ਪਰਮਾਤਮਾ ਔਰ ਇੱਕ ਮੌਤ। ਜੋ ਵੀ ਇਨਸਾਨ ਇੱਥੇ ਸੰਸਾਰ ਦੇ ਵਿੱਚ ਪੈਦਾ ਹੋਇਆ ਹੈ, ਉਸ ਨੂੰ ਆਪਣੇ ਸਮੇਂ ਮੁਤਾਬਕ ਇੱਕ ਨਾ ਇੱਕ ਦਿਨ ਇੱਥੋਂ ਕੂਚ ਕਰਨਾ ਪੈਣਾ ਹੈ। ਪਰਿਵਾਰ ਦੇ ਬਾਰੇ ਤਾਂ ਮੇਰੇ ਤੋਂ ਪਹਿਲਾਂ ਸਟੇਜ ਸੈਕਟਰੀ ਕੁਝ ਦੱਸਿਆ ਹੈ, ਆਪ ਜੀ ਨਾਲ ਵਿਚਾਰ ਸਾਂਝੇ ਕੀਤੇ ਹਨ। ਸੋ ਇਹ ਪਰਿਵਾਰ, ਜਿਤਨੇ ਵੀ ਮੈਂਬਰ ਹਨ ਪਰਿਵਾਰ ਦੇ, ਸਾਰੇ ਸੁਲਝੇ ਹੋਏ ਹਨ, ਪੜ੍ਹੇ ਲਿਖੇ ਹਨ ਔਰ ਵੈਲ ਸੈਟਲਡ ਹਨ। ਸ਼੍ਰੀ ਚੰਦੂ ਰਾਮ ਜੀ, ਜੋ ਕਿ ਇੱਕ ਪਿਤਾ ਦਾ, ਇੱਕ ਪਰਿਵਾਰ ਦੇ ਮੁਖੀ ਦਾ ਇੱਕ ਫਰਜ਼ ਹੁੰਦਾ ਹੈ, ਆਪਣਾ ਫਰਜ਼ ਨਿਭਾਉਂਦੇ ਹੋਏ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਅੱਛੀ ਤਾਲੀਮ ਦੇ ਕੇ ਗਏ ਹਨ, ਅੱਛੀ ਸਿੱਖਿਆ ਦੇ ਕੇ ਗਏ ਹਨ, ਅੱਛੇ ਸੰਸਕਾਰ ਦੇ ਕੇ ਗਏ ਹਨ। ਸੋ ਮੈਂ ਜ਼ਿਆਦਾ ਵਕਤ ਨਾ ਲੈਂਦਾ ਹੋਇਆ ਆਪਣੇ ਵੱਲੋਂ ਔਰ ਆਤਮ ਵਿਚਾਰ ਕੁਟੀਆ ਵੱਲੋਂ, ਸ਼੍ਰੀ ਸਿੱਧ ਮਹਾਵੀਰ ਮੰਦਰ ਕਮੇਟੀ ਵੱਲੋਂ ਪਰਮਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦਿਓ ਔਰ ਪਿੱਛੇ ਪਰਿਵਾਰ ਨੂੰ ਇਹ ਦੁੱਖ ਵਿਛੋੜਾ ਸਹਿਨ ਕਰਨ ਦਾ ਬਲ ਬਖਸ਼ੋ। ਓਮ ਸ਼ਾਂਤੀ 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 ਓਮ।
ਮੈਂ ਦੇਖ ਰਿਹਾ ਸਾਰੇ ਹੀ ਸ਼ਹਿਰ ਦੇ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਤੋਂ, ਵਿਸ਼ੇਸ਼ ਤੌਰ ਤੇ ਸਾਰਾ ਵਕੀਲ ਭਾਈਚਾਰਾ, ਸਾਰੇ ਹੀ ਸ਼ਹਿਰ ਦੀ ਕਰੀਮ ਇਕੱਠੀ ਹੋਈ ਹੈ। ਬੁਲਾਰੇ ਬਹੁਤ ਬੈਠੇ ਨੇ। ਸਮੇਂ ਨੂੰ ਦੇਖਦੇ ਹੋਏ ਮੈਂ ਦੇਖ ਰਿਹਾ ਸਾਡੇ ਵਿੱਚ ਵਿਸ਼ੇਸ਼ ਤੌਰ ਤੇ, ਕਿਉਂਕਿ ਲਾਲਾ ਚੰਦੂ ਰਾਮ ਜੀ ਜੋੜਾ ਮਾਜਰਾ ਪਿੰਡ 'ਚ ਕਾਫੀ ਟਾਈਮ ਆਪਣਾ ਕਾਰੋਬਾਰ ਕਰਕੇ ਆਏ, ਨਾਲ ਉਹਨਾਂ ਦੇ ਪਰਿਵਾਰਕ ਲਿੰਕ ਸੀ, ਪਰ ਅੱਜ ਉਹ ਰੁਝੇਵਿਆਂ ਕਰਕੇ ਇੱਥੇ ਨਹੀਂ ਪਹੁੰਚ ਸਕੇ। ਵਿਸ਼ੇਸ਼ ਤੌਰ ਤੇ ਉਹਨਾਂ ਦੇ ਭਾਈ ਸਾਹਿਬ ਹਰਜਿੰਦਰ ਸਿੰਘ ਜੀ ਮਿੰਟੂ ਔਰ ਆਮ ਆਦਮੀ ਪਾਰਟੀ ਦੇ ਕਾਫੀ ਲੀਡਰ ਸਾਹਿਬਾਨ, ਜਿਹਦੇ 'ਚ ਰਾਜੂ ਛਾਬੜਾ ਜੀ, ਸੰਦੀਪ ਲੂੰਬਾ ਜੀ, ਅਖਿਲ ਭਾਰਤੀ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਸਰਪ੍ਰਸਤ ਸ਼੍ਰੀ ਗਿਆਨ ਚੰਦ ਜੀ ਕਟਾਰੀਆ, ਬਹਾਵਲਪੁਰ ਮਹਾਸੰਘ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਰਾਜਕੁਮਾਰ ਜੀ ਸਚਦੇਵਾ, ਪ੍ਰਿੰਸੀਪਲ ਮੋਹਨ ਲਾਲ ਜੀ ਸ਼ਰਮਾ, ਪ੍ਰਿੰਸੀਪਲ ਡਾਕਟਰ ਹਰਕੀਤ ਸਿੰਘ ਜੀ, ਸਮੂਹ ਸਟਾਫ ਦੇ ਮੈਂਬਰ ਸਾਹਿਬਾਨ ਨਾਲ ਆਏ ਨੇ, ਸੰਜੇ ਕੌਸ਼ਿਕ ਜੀ, ਰਾਜੂ ਛਾਬੜਾ ਜੀ, ਡਾਕਟਰ ਸ਼ਾਮ ਲਾਲ ਜੀ, ਸੁਨੀਲ ਬੱਬਰ ਜੀ ਔਰ ਰਮੀ ਜੀ, ਆਮ ਆਦਮੀ ਪਾਰਟੀ ਦੇ ਮੈਂ ਦੇਖ ਰਿਹਾ ਕਾਫੀ ਲੀਡਰ ਸਾਹਿਬਾਨ ਆਏ ਨੇ। ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਤੋਂ ਵੀ ਸ਼ੋਕ ਮਤੇ ਆਏ ਨੇ, ਜਿਨ੍ਹਾਂ ਦੇ ਵਿੱਚ ਸ਼੍ਰੀ ਸ਼ਿਵ ਮੰਦਰ ਸਤਸੰਗ ਭਵਨ, ਸ਼੍ਰੀ ਲਕਸ਼ਮੀ ਨਾਰਾਇਣ ਮੰਦਰ, ਸ਼੍ਰੀ ਮਹਾਵੀਰ ਮੰਦਰ ਇੱਥੇ ਆਏ ਨੇ। ਪਰਿਵਾਰ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰ ਰਹੇ ਨੇ। ਆਈ ਹੋਈ ਸਾਰਿਆਂ ਦੇ ਸ਼ੋਕ ਸੰਦੇਸ਼ ਪਰਿਵਾਰ ਵੱਲੋਂ ਸਭ ਦਾ ਧੰਨਵਾਦ। ਪਰਿਵਾਰ ਵੱਲੋਂ ਕੁਝ ਦਾਨ ਰਾਸ਼ੀ ਦਿਵੰਗਤ ਆਤਮਾ ਦੇ ਪ੍ਰਤੀ ਕੱਢੀ ਗਈ ਹੈ, ਜਿਨ੍ਹਾਂ ਦੇ ਮੈਂ ਨਾਮ ਬੋਲੂੰਗਾ, ਮੁਖੀ ਸਾਹਿਬ ਤੋਂ ਆਰਤੀ ਤੋਂ ਬਾਅਦ ਲਿਜਾ ਸਕਦੇ ਨੇ।
ਮੰਦਰ ਸ਼੍ਰੀ ਗੋਪਾਲ ਭਵਨ ਜੀ, ਸ਼੍ਰੀ ਸਤਨਾਰਾਇਣ ਮੰਦਰ, ਸ਼੍ਰੀ ਸਤਸੰਗ ਭਵਨ, ਸ਼੍ਰੀ ਲక్ష్ਮੀ ਨਾਰਾਇਣ ਮੰਦਰ, ਸ਼੍ਰੀ ਰਾਧਾ ਕ੍ਰਿਸ਼ਨ ਮੰਦਰ, ਸ਼੍ਰੀ ਸਿੱਧ ਮਹਾਵੀਰ ਮੰਦਰ, ਬਾਹਰਪੁਰ ਭਵਨ, ਅਨੰਦਪੁਰ ਕੁਟੀਆ, ਸ਼੍ਰੀ ਸਤਿਨਾਰਾਇਣ ਮੰਦਰ, ਸ਼੍ਰੀ ਇੱਛਾ ਪੂਰਨ ਭੋਲੇਨਾਥ ਮੰਦਰ ਗ੍ਰੀਨ ਟਾਊਨ, ਡਾਕਟਰ ਹਰੀਚੰਦ ਪਿੰਗਲਾ ਆਸ਼ਰਮ, ਰਾਮ ਮੰਦਿਰ, ਸ਼੍ਰੀ ਗੁਰਦੁਆਰਾ ਸਤਿ ਪ੍ਰਤੀਨਿਧੀ ਬੈਠਣ ਤੋਂ ਬਾਅਦ ਮੁਖੀ ਸਾਹਿਬ ਤੋਂ ਲਿਜਾ ਸਕਦੇ ਨੇ। ਬੇਨਤੀ ਕਰਦੇ ਹਾਂ, ਈਸ਼ਵਰ ਇਸ ਸਾਧ ਰੂਪੀ ਦਿਵੰਗਤ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ ਤੇ ਪਿੱਛੇ ਪਰਿਵਾਰ ਜਨਾਂ ਨੂੰ ਤੇ ਸਾਨੂੰ ਸਭ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੋ। ਔਰ ਇੰਨਾ ਕਹਿੰਦਾ ਹੋਇਆ, ਪਰਿਵਾਰ ਦੇ ਸਿਰ ਮੱਥੇ, ਤੁਹਾਡੇ ਆਉਣ ਨਾਲ ਪਰਿਵਾਰ ਦਾ ਦੁੱਖ ਘਟਿਆ। ਪਰਿਵਾਰ ਵੱਲੋਂ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਪਰਿਵਾਰ ਵੱਲੋਂ ਬੇਨਤੀ ਹੈ, ਜਿਹੜੇ ਰਿਸ਼ਤੇਦਾਰ, ਸੱਜਣ ਮਿੱਤਰ ਬਾਹਰੋਂ ਆਏ ਨੇ, ਕਿਰਪਾ ਕਰਕੇ ਜਿਨ੍ਹਾਂ ਨੇ ਲੰਗਰ ਨਹੀਂ ਛਕਿਆ, ਆਰਤੀ ਤੋਂ ਬਾਅਦ ਲੰਗਰ ਛਕ ਕੇ ਜਾਣਗੇ। ਤੇ ਆਈ ਹੋਈ ਸੰਗਤ ਵਾਸਤੇ ਪ੍ਰਸ਼ਾਦ ਦੇ ਰੂਪ 'ਚ ਇੱਕ ਚਾਹ ਦਾ ਕੱਪ ਰੱਖਿਆ ਗਿਆ, ਤਾਂ ਸਭ ਨੇ ਪ੍ਰਸ਼ਾਦ ਦੇ ਰੂਪ 'ਚ ਚਾਹ ਦਾ ਕੱਪ ਜ਼ਰੂਰ ਲੈ ਕੇ ਜਾਣਾ ਹੈ। ਇੱਕ ਵਾਰ ਫੇਰ ਪਰਿਵਾਰ ਵੱਲੋਂ ਆਈ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਡੀ ਪੰਚਾਇਤ ਵੱਲੋਂ ਇੱਕ ਬੇਨਤੀ ਹੈ, ਜਿਨ੍ਹਾਂ ਮਾਤਾਵਾਂ ਭੈਣਾਂ ਨੇ।